ਤੋਂ ਜੁਬੇ ਪਈ ਪਾਇਮਰ ਬਲਸਿੰਘ ਜੀ ਖਾਲਸਾ ਸਾਹਿਬ ਦੇ ਉਹਨੇ ਸਾਥੀਆਂ ਵੱਲੋਂ ਜੋ ਡਿਊਰੂ ਦਾ ਜੀਵ ਦੇ ਵਿੱਚ ਪੁਖੜਦਾ ਰੱਖੀ ਕੀ ਆ ਉਹਦੇ ਨਾਲ ਹੀ ਜੈਨੂ ਸਾਹਿਬ ਜੀ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਨਾਲ ਤੇ ਸੱਤ ਨੂੰ ਉਹਨਾਂ ਨੇ ਪੁਖੜਦਾ ਰੱਖੀ ਉਹਨਾਂ ਦੇ ਪ੍ਰੋਬਾਰ ਦੇ ਮੈਂਬਰ ਨੇ ਉਹਨਾਂ ਵੱਲੋਂ ਵੀ ਜਿਹੜੀ ਪੁਖੜਦਾ ਰੱਖੀ ਗਏ ਉਹ ਤੇ ਸਵਾਮੀ ਦੇ ਪਿਛਲੇ ਦਿਨ ਪਰਿਵਾਰ ਵੱਲੋਂ ਜਿਹੜਾ ਦਰ ਸਿੰਘ ਖਾਲਸਾ ਸਾਹਿਬ ਨੂੰ ਇੱਕ ਚਿੱਠੀ ਜਿਹੜੀ ਆ ਪੱਤਰ ਦਿੱਤਾ ਗਿਆ ਸੀਗਾ ਆ ਸ੍ਰੀ ਖਾਲਸਾ ਸਾਹਿਬ ਦੇ ਜੈਦਰ ਸਿੰਘ ਸਾਹਿਬ ਦੇ ਜਿੰਦ ਸਿੰਘ ਜੀ ਉਹਨਾਂ ਨੇ ਪਾਣੀ ਮੈਂਬਰ ਕਮੇਟੀ ਜਿਹੜੀ ਸਬ ਕਮੇਟੀ ਆ ਉਹ ਦਾ ਗਠਨ ਕੀਤਾ ਜਿਸ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਰਦਾਰ ਇੰਦਰ ਸਿੰਘ ਜੀ ਮਹਿਤਾ ਜਨਸਕਾ ਕਟਸ਼ਮ ਨਿਕਲਦਾਰਾ ਪ੍ਰਬੰਧਕ ਕਮੇਟੀ ਚਰਦਾਰ ਭਗਵੰਤ ਸਿੰਘ ਜੀ ਸਿਆੜਕਾ ਸਾਹਿਬ ਮੈਂਬਰਸ਼ਿਪ ਕਮੇਟੀ ਸਰਦਾਰ ਅਜਮੇਰ ਸਿੰਘ ਜੀ ਔਰ ਸਰਦਾਰ ਸੁਖਪ੍ਰੀਤ ਸਿੰਘ ਉਦੋਕੇ ਅੱਜ ਕਮੇਟੀ ਦੀ ਜਿਹੜੀ ਪ੍ਰੈਲੀ ਮੀਟਿੰਗ ਹੋਈ ਗਿਆ ਜਿਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਅੱਜ ਅਸੀਂ ਮਿਲਦੇ ਰਹਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਹ ਮੰਗ ਕਰ ਰਹੇ ਆ ਕਿ 13 ਤਰੀਕ ਤੱਕ ਇਸ ਕਮੇਟੀ ਨੂੰ ਇਸ ਮਸਲੇ ਦੇ ਹੱਲ ਦੇ ਰੇ ਆ ਮਿਲਣ ਦਾ ਸਮਾਂ ਦਿੱਤਾ ਜਾਵੇ ਤਾਂ ਕਿ ਇਹ ਗੱਲ ਦੇ ਉੱਤੇ ਵਿਚਾਰ ਕਰਕੇ ਬੰਦੀ ਸਿੰਘਾਂ ਨੇ ਜਿਹੜੇ ਮੰਗਾ ਨੇ ਉਹਦੇ ਬਾਰੇ ਅਧੀ ਉਹਨਾਂ ਦਾ ਵਿਚਾਰ ਵਟਾਂਦਰਾ ਕਰੀਏ ਔਰ ਉਹਦਾ ਕੋਈ ਜਿਹੜਾ ਸਾਰਤਕ ਹੱਲ ਹੈ ਉਹ ਦੱਬਣ ਦਾ ਯਤਨ ਕੱਢਿਆ ਜਾ ਸਕੇ ਔਰ ਉਹਨਾਂ ਦੀ ਭੁਖ ਹੜਤਾਲ ਜਿਹੜੀ ਆ ਉਹ ਤਲਵਾਈ ਜਾ ਸਕੇ ਸੋ ਜੇ 13 ਤਰੀਕ ਤੱਕ ਜਿਹੜੀ ਭਗਵੰਤ ਸਿੰਘ ਮਾਨ ਉਹ ਸਰਕਾਰੀ ਤੌਰ ਤੇ ਸਾਨੂੰ ਕੋ ਸਾਹਮਣੇ ਗੰਦੇ ਜਾਂ ਇਹਦਾ ਕੋ ਹੱਲ ਨਹੀਂ ਕੱਢਦੇ ਤੇ ਫਿਰ ਅਗਲੇ ਐਕਸ਼ਨ ਪ੍ਰੋਗਰਾਮ ਦੇ ਲਈ 14 ਤਰੀਕ ਨੂੰ ਸਥੀਪ 2 ਵਜੇ ਇਸੇ ਖਾਂਦ ਤੇ ਜਿਹੜੀ ਹੈ ਕਮੇਟੀ ਉਹ ਮੀਟਿੰਗ ਕਰੇਗੀ ਤੇ ਕੇਂਦਰ ਨਾਲ ਵੀ ਕੋ ਗੱਲ ਕੀਤੀ ਜਾਏਗੀ ਲੈ ਲਈ ਬਾਈ ਪਹਿਲਾਂ ਪਹਿਲਾਂ ਲੋਡ ਮੈਂ ਤੇ ਲੋਡ ਪਈ ਤੇ ਫਿਰ ਕੇਂਦਰ ਦੇ ਨਾਲ ਵੀ ਤੇ ساری ਗੱਲਬਾਤ ਕੀਤੀ ਤੇ ਮੀਟਿੰਗ ਦਾ ਕ ਮੈਂਬਰ ਬਦਲੇ ਗਿਆ ਪਰ ਤੁਸੀਂ ਉਹ ਅਲਰੇਡੀਆਂ ਵੀ ਨਹੀਂ ਚੁੱਕਾ ਉਹਨੇ ਕਿ ਸਰਕਾਰੀ ਅਧਿਕਾਰੀਆਂ ਨੂੰ ਤੇ ਕੋਈ ਸਾਰ ਜਵਾਬ ਨਹੀਂ ਮਿਲ ਰਿਹਾ ਦੇਖੋ ਹੁਣ ਸੇ ਕੱਲ ਤਾਂ ਸਭਾ ਨੇ ਕਮੇਟੀ ਗੱਲ ਕੀਤੀ ਹੈ ਜੀ ਕਿਜੇ ਕਰਕੇ ਅਸੀਂ ਅੱਜ ਦੀ ਮੀਟਿੰਗ ਕੀਤੀ ਰਹੀ ਆ ਹਾਂ ਓਕੇ ਉਹ ਤੋਂ ਬਾਅਦ ਅਸੀਂ ਜਿਹੜੇ ਅੱਜ ਆਪਣੀ ਮੇਲ ਦੇ ਰਾਹੀਂ ਉਹਨਾਂ ਨੂੰ ਇਹ ਸੂਚਨਾ ਦਵਾਂਗੇ ਕਿ 11 ਤਰੀਕ ਦਾ ਸਾਨੂੰ ਸਮਾਂ ਦਿੱਤਾ ਜਾਵੇ ਤੇ ਜਿੰਨੇ ਸਮਾਂ ਦਿੰਦੇ ਤੇ ਉਸ ਤੋਂ ਬਾਅਦ ਆਪਣਾ ਇਹਦਾ ਪ੍ਰੋਗਰਾਮ ਹੈ ਉਹ ਅਸੀਂ ਜਿਹੜਾ ਉਹ ਪੰਛੀ ਦੇ ਸਾਹਮਣੇ ਦੱਸਾਂਗੇ ਠੀਕ ਹੈ